ਆਣ ਕੇ ਡਹਿ ਪੈਂਦੀ ਕੰਨਾਂ 'ਚ ਪੁਸਰ ਪੁਸਰ ਕਰਨ ਵੀ ਲੈ ਦੇ ਮੈਨੂੰ ਸੂਟ, ਮੈਂ ਜਾਣਾ ਵਾ। ਉਹ ਨੀ ਕੁਛ ਲੈ ਕੇ ਦਿੰਦੇ ਇਹਨੂੰ।
ਉਹਨੇ ਮੈਨੂੰ ਕੁਛ ਨਹੀਂ ਕਿਹਾ, ਮੈਨੂੰ ਲੈ ਦੇ ਜਾਂ ਨਾ ਲੈ ਦੇ। ਮੈਂ ਤੇ ਆਪਣੀ ਮਰਜ਼ੀ ਨਾਲ ਹੀ ਉਹਨੂੰ ਕਿਹਾ ਵਾ ਵੀ ਚਲੋ ਕੁੜੀ ਆਈ ਆ, ਸਿਆਲ ਦੇ ਦਿਨ ਨੇ ਤੇ ਬਣਦਾ ਲੈ ਕੇ ਦੇਣਾ।
ਮੰਮੀ, ਤਾਂ ਹੀ ਮੇਰਾ ਨਾ ਇੱਥੇ ਰਹਿਣ ਨੂੰ ਜੀ ਨਹੀਂ ਕਰਦਾ।
ਹੂੰ
ਆਹੀ ਗੱਲਾਂ ਨਹੀਂ ਉਹ ਮੈਨੂੰ ਚੰਗੀਆਂ ਲੱਗਦੀਆਂ ਭਾਬੀ ਦੀਆਂ।
ਹੁਣ
ਬਸ ਤੇਰੀ ਕੱਲੀ ਕੱਲੀ ਨਨਾਣ ਹੈ, ਜੇ ਆ ਜਾਂਦੀ ਤੂੰ ਸਗੋਂ ਖੁਸ਼ ਹੋ ਕੇ ਮਿਲ, ਪਰ ਨਾ ਆ ਨਾ ਨਹੀਂ, ਇਹਨੇ ਨੱਕ ਵੱਟਣੀ ਹੀ ਵੱਟਣੀ ਜਦੋਂ ਵੀ ਮੈਂ ਆਣਾ।
ਬਸ ਹੁਣੇ ਸਹਿਜ ਸੁੱਤਾ ਸੀ ਤੇ ਵਿਹਲੀ ਹੋਈ ਸੀ ਮਾੜੀ ਜਿਹੀ। ਮੈਂ ਕਿਹਾ ਚੱਲ ਦਿਨੇ ਤਾਂ ਟਾਈਮ ਨਹੀਂ ਲੱਗਦਾ, ਤੇ ਲੰਮੇ ਲੱਗੀ ਸੀ ਬਸ ਪੈਣ। ਮੈਂ ਕਿਹਾ ਚੱਲ ਇਹ ਵੇਲੇ ਮੰਮੀ ਨਾਲ ਘੜੀ ਗੱਲ ਕਰ ਲੈਂਦੀ ਹਾਂ।
ਨਾ ਮੇਰੀ ਗੱਲ ਸੁਣੋ ਜਰਾ ਕੁ, ਆ ਕੁੜੀ ਜਿਹੜੀ ਤੀਜੇ ਕੁ ਦਿਨ ਸੱਦ ਕੇ ਤੇ ਬਹਿ ਜਾਂਦੇ ਜੇ ਤੇ ਮੁੜ ਕੇ ਤੁਰ ਪੈਂਦੇ ਪਏ ਤੇ ਕੱਪੜੇ ਬਣਾ ਦਈਏ ਹੁਣ।
ਆਹ
ਹੈ ਆਈ ਆ ਕੁੜੀ, ਕੁੜੀ ਨੇ ਤੇ ਰੋਜ਼ ਇੱਥੇ ਰਹਿਣਾ ਵਾ ਤੇ ਹੜ ਕੋ ਨੀ ਰੋਜ਼-ਰੋਜ਼ ਕੱਪੜੇ ਬਣਾ ਕੇ ਦਿੱਤੇ ਜਾਂਦੇ। ਨਾਲੇ ਮਗਰ ਕਿਹੜਾ ਹੈ ਨੀ ਕੁਛ ਵੀ ਇਹਦੇ, ਮਾੜੇ ਲੱਸੇ ਆ ਵੀ ਇਹਨੂੰ ਸੂਟ ਵੀ ਨੀ ਬਣਾ ਕੇ ਦੇ ਸਕਦੇ। ਅਸੀਂ ਤੇ ਇਹਦਾ ਹੀ ਕਰਜ਼ਾ ਲਾਵਾਂਗੇ ਸਾਰੀ ਉਮਰ, ਆਪਣੇ ਘਰ ਸਾਨੂੰ ਹੋਰ ਕੋਈ ਕੰਮ ਹੈ ਨੀਗਾ ਨਾ।
ਨਹੀਂ, ਗੱਲ ਸੁਣ ਮੇਰੀ, ਤੈਨੂੰ ਸੂਟ ਦਾ ਕੀ ਦੁੱਖ ਪੈ ਗਿਆ? ਧੀ ਆ ਮੇਰੀ, ਮੈਂ ਦਵਾਂ ਚਾਹੇ ਨਾ ਦਵਾਂ, ਤੈਨੂੰ ਕੀ ਦੁੱਖ ਪਿਆ ਸੂਟ ਦਾ?
ਨਾ ਧੀ ਦਾ ਘਰ ਹੀ ਭਰ ਦੇਣਾ ਵਾ ਸਾਰਾ ਕੁਛ, ਪੁੱਤ ਵਾਸਤੇ ਵੀ ਰਹਿਣ ਦੇ।
ਸਭ ਕੁਛ ਹੈਗਾ ਪੁੱਤ ਵਾਸਤੇ, ਤੇ ਧੀ ਦੇ ਲੀੜੇ ਮੈਂ ਸੂਟ ਬਣਾ ਕੇ ਦਿੱਤਿਆਂ ਤੇ ਨੀ ਘਾਟਾ ਪੈ ਚੱਲਿਆ। ਜੇ ਹੁਣ ਆਈ ਆ ਤੇ ਦੇਣੇ ਹੀ ਪੈਣੇ ਆ।
ਨਾ ਵਾਰੋਂ ਦੀ ਵਾਰੀ ਕੱਪੜੇ ਜਿਹੜੇ ਸੁੱਖੇ ਹੁੰਦੇ ਆ ਵੀ ਜਦੋਂ ਆਉਣਾ ਉਦੋਂ ਸੂਟ ਦੇਣਾ ਹੀ ਦੇਣਾ ਵਾ।
ਹਾਂ,
ਏਦਾਂ ਨੀ ਜਾ ਸਕਦੇ। ਇੱਕ ਵਾਰੀ ਹੋਇਆ ਸਹੀ ਕਿਤੇ ਸਹੀ ਸ਼ਮਾਈ ਸੂਟ ਦੇਤਾ, ਇਹਨੇ ਤੇ ਗੰਦ ਪਾਇਆ ਵਾ। ਆਣ ਕੇ ਡਹਿ ਪੈਂਦੀ ਕੰਨਾਂ 'ਚ ਪੁਸਰ ਪੁਸਰ ਕਰਨ ਵੀ ਲੈ ਦੇ ਮੈਨੂੰ ਸੂਟ, ਮੈਂ ਜਾਣਾ ਵਾ। ਉਹ ਨੀ ਕੁਛ ਲੈ ਕੇ ਦਿੰਦੇ ਇਹਨੂੰ।
ਉਹਨੇ ਮੈਨੂੰ ਕੁਛ ਨਹੀਂ ਕਿਹਾ, ਮੈਨੂੰ ਲੈ ਦੇ ਜਾਂ ਨਾ ਲੈ ਦੇ। ਮੈਂ ਤੇ ਆਪਣੀ ਮਰਜ਼ੀ ਨਾਲ ਹੀ ਉਹਨੂੰ ਕਿਹਾ ਵਾ ਵੀ ਚਲੋ ਕੁੜੀ ਆਈ ਆ, ਸਿਆਲ ਦੇ ਦਿਨ ਨੇ ਤੇ ਬਣਦਾ ਲੈ ਕੇ ਦੇਣਾ।
ਹੂੰ
ਆਹੋ, ਵੀ ਚਲੋ ਸਿਆਲ ਵਾ ਤੇ ਆਈ ਆ ਤੇ ਹੁਣ ਉਹਨੂੰ ਖਾਲੀ ਘਲਾ ਦੇਣਾ ਵਾ? ਤੂੰ ਤੇ ਹੱਦ ਕਰਨੀ ਆ, ਤੂੰ ਤੇ ਨਹੀਂ ਦਓ ਕੁਛ ਨਾ।
ਮੈਂ ਹੱਥ ਨਹੀਂ ਕਰਦੀ, ਸਾਡੇ ਵਾਸਤੇ ਵੀ ਕੁਛ ਬਚ ਲੈਣ ਦੋ।
ਹਾਂ,
ਹੁਣ ਮੁੰਡਾ ਵਾ ਤਰਲੇ ਲੈਣ ਡਿਆ ਸੀ ਗੱਡੀ ਨੂੰ, ਉਹਨੂੰ ਵਿਚਾਰੇ ਨੂੰ ਗੱਡੀ ਨੀ ਲੈ ਕੇ ਦਿੱਤੀ ਉਹਦੇ ਪਿਓ ਨੇ, ਸੌ ਸੌ ਗੱਲ ਕੀਤੀ ਆ। ਤੇ ਹੁਣ ਕੁੜੀ ਦੇ ਸੂਟਾਂ ਵਾਸਤੇ ਕਿੱਥੋਂ ਪੈਸੇ ਨਿਕਲ ਆਉਂਦੇ ਰੋਜ਼-ਰੋਜ਼?
ਤੇ ਪੁੱਤ ਗੱਲ ਸੁਣ ਮੇਰੀ, ਸੂਟ ਦੇ ਵੰਡੇ ਦੀ ਗੱਡੀ ਆ ਜਾਣੀ ਆ, ਸੂਟ ਦੇ ਮੁੱਲ ਦੀ ਗੱਡੀ ਤੇ ਨਹੀਂ ਨਾ ਆਉਣੀ। ਗੱਡੀ ਤੇ ਆਉਣੀ ਸੁੱਖ ਨਾਲ ਰਕਮ ਦੀ। ਇਹ ਤੇ ਹਜ਼ਾਰ ਦਾ ਨਾ ਆਊ ਤੇ ਬਾਰਾਂ ਸੌ ਦਾ ਆ ਜਾਊਗਾ। ਇਹ ਕਿਹੜੀ ਗੱਲ ਆ? ਹੈਂ, ਹਾਂ, ਚਾਹੁੰਦੀ ਆ ਮੈਂ।
ਮੈਨੂੰ ਨੀ ਪਤਾ ਕੀ ਚਾਹੁੰਦੇ ਜੇ ਤੁਸੀਂ, ਮੈਨੂੰ ਤਾਂ ਸਮਝ ਨੀ ਗੀ ਆਉਂਦੀ ਵੀ ਤੀਜੇ ਕੁ ਦਿਨ ਤੇ ਪਹਿਲਾਂ ਝੋਲਾ ਚੁੱਕ ਕੇ ਤੁਰ ਪੈਂਦੀ ਆ। ਇੱਕ ਉਹੋ ਜਿਹੀ ਸੱਸ ਵਾ ਇਹਦੀ ਜਿਹੜੀ ਡੱਕਦੀ ਨੀ ਇਹਨੂੰ, ਹੈਂ ਵੱਢਣ ਵਾਲੀ ਤੇ ਉਹ ਵਾ, ਇਹਨੂੰ ਆਪਣੇ ਘਰ ਰੱਖੇ। ਜੇ ਤੋਰੀ ਆ ਮਹਾ ਇੰਨਾ ਪੈਸਾ ਲਾ ਕੇ ਤਾਂ ਹੁਣ ਉੱਥੇ ਕਿਉਂ ਨੀ ਰਹਿੰਦੀ? ਮੂੰਹ ਚੁੱਕ ਕੇ ਤੁਰ ਪੈਂਦੀ ਤੀਜੇ ਕੁ ਦਿਨ।
ਉਹਨੇ ਕਿੰਨਾ ਕੁ ਚਿਰ ਤੁਰਨਾ ਵਾ? ਜਦੋਂ ਘਰ ਦੀਆਂ ਲਲਚਾ ਪੈ ਜਾਣ ਨਾ, ਫਿਰ ਆਪੇ ਨੀ ਧੀਆਂ ਆਪਣੇ ਘਰੋਂ ਆਉਂਦੀਆਂ। ਅਜੇ ਨਵੀਂ ਸਮੀ ਆ, ਚਲੋ ਆ ਜਾਂਦੀ ਆ, ਚੱਲ ਜਾਂਦੀ ਆ, ਕੋਈ ਗੱਲ ਨੀ। ਵੇਖੀ ਫਿਰ ਮੁੜ ਕੇ ਆਖਿਆ ਕਰਨਾ, ਆਈ ਨੀ ਦੀਦੀ, ਛੇ ਮਹੀਨੇ ਹੋ ਗਏ ਆ, ਕਿਤੇ ਮਿਲਣ ਵੀ ਨੀ ਆਈ। ਫਿਰ ਏਦਾਂ ਕਿਹਾ ਕਰਨਾ, ਵੇਖ ਲਈ।
ਮੈਂ ਨੀ ਕਹਿੰਦੀ, ਆਹ ਉਹ ਚਾਅ ਹੀ ਰਹਿਣਾ ਵਾ ਵੀ ਇੰਨੀ ਗੱਲ ਕਹਿਣੀ ਉਹ ਤੇ ਆਪੇ ਤੁਰ ਪੈਂਦੀ ਮੂੰਹ ਚੁੱਕ ਕੇ ਜਦੋਂ ਮਰਜ਼ੀ।
ਆਹ ਤੂੰ ਤੂੰ ਤੇ ਨਾ ਕਹੇਂਗੀ, ਮੈਂ ਮਾਂ ਵਾਂ, ਮੈਂ ਤਾਂ ਕਹਿਣਾ ਹੀ ਆ ਨਾ, ਮੇਰੀ ਧੀ ਛੇ ਮਹੀਨੇ ਹੋ ਗਏ ਆਈ ਨੀ ਗੀ। ਹੈ ਅੱਗੇ ਆ ਜਾਂਦੀ ਛੇਤੀ, ਤੇ ਹੁਣ ਤੇ ਕਿੰਨਾ ਚਿਰ ਹੀ ਹੋ ਗਿਆ ਕਿਤੇ ਆਈ ਨੀ, ਇੰਨਾ ਘਰ ਦਾ ਲਾਲਚ ਪੈ ਗਿਆ।
ਕੋਈ ਕੋਈ ਗੱਲ ਨੀ, ਜੇ ਮਾਂ ਉਧਰ ਜੂਗੀ ਤੇ ਮਾਂ ਚੱਲ ਜੇ ਧੀ ਦੇ ਕੋਲ, ਉੱਥੇ ਕਿਹੜੀ ਬੇੜੀ ਪੈਣ ਡਈ ਆ। ਆਹੋ ਮੈਂ ਕੀ ਚਾਹਣਾ ਵਾ?
ਅੱਛਾ, ਹਾਂ ਗੱਲ ਚਾਹੁੰਦੀ ਆ ਤੂੰ ਵੀ ਉਹ ਨਾ ਇੱਥੇ ਆਵੇ ਤੇ ਮਾਂ ਉੱਥੇ ਚੱਲ ਜੇ। ਮੈਨੂੰ ਸਭ ਕੁਝ ਪਤਾ ਤੇਰੀਆਂ ਗੱਲਾਂ ਦਾ, ਜੋ ਤੂੰ ਕਰਨ ਡਈ ਆ ਨਾ ਗੱਲਾਂ, ਤੇਰੇ ਦਿਲ ਦੀਆਂ ਗੱਲਾਂ ਮੈਂ ਸਾਰੀਆਂ ਜਾਣਨੀ ਆ। ਹਾਂ।
ਆਹੋ, ਮੇਰੀਆਂ ਗੱਲਾਂ ਕਿੱਥੋਂ ਦਿਲ ਦੀਆਂ ਜਾਣਦੀ? ਜੇ ਜਾਣਦੇ ਹੁੰਦੇ ਆਹ ਕੰਮ ਨਾ ਹੀ ਹੁੰਦੇ ਇਸ ਘਰ ਦੇ ਵਿੱਚ।
ਹੂੰ
ਨਹੁੰ ਨੂੰ ਵੀ ਕਦੀ ਕਿਹਾ ਵਾ ਕਿ ਤੈਨੂੰ ਮੈਂ ਸੂਟ ਲੈ ਦਿੰਨੀ ਆ? ਧੀ ਦੇ ਚਾਅ ਆਉਂਦੇ ਆ ਨਾ, ਨਹੁੰ ਦੇ ਤੇ ਨਹੀਂ ਨਾ ਆਉਂਦੇ।
ਕਿਉਂ ਨੂੰਹ ਨੂੰ ਕਿਉਂ ਨੀ ਕਿਹਾ? ਨੂੰਹ ਨੀ ਪਾਉਂਦੀ ਸੂਟ? ਨੂੰਹ ਕਿੱਥੋਂ ਪਾਉਂਦੀ ਆ? ਘਰੋਂ ਹੀ ਪਾਉਂਦੀ ਆ, ਆਪਣੀ ਮਰਜ਼ੀ ਦੇ ਬਣਾ ਕੇ ਤੂੰ ਲੈ ਆਉਣੀ ਆ।
ਹੂੰ, ਘਰੋਂ ਕਿੱਥੇ ਪਾਉਣੀ ਆ? ਮੇਰੇ ਪੇਕੇ ਦਿੰਦੇ ਉਹ ਹੀ ਪਾਉਣੀ ਆ।
ਹਾਂ, ਪੇਕੇ ਦਿੰਦੇ ਆ ਤੇ ਪਾਉਣੀ ਆ, ਤੂੰ ਆਪਣੀ ਮਰਜ਼ੀ ਦੇ ਲੈ ਆਉਣੀ ਆ, ਤੂੰ ਮੇਰੇ ਸਿਰ ਤੇ ਬੈਠੀ ਆ।
ਹਾਂ, ਆਹੋ ਤੇ ਹੋਰ ਐਵੇਂ ਜਾਣ ਕੇ ਗੱਲਾਂ ਕਰੀ ਜਾਣੀਆਂ।
ਨਾ ਗੱਲਾਂ ਕਿੰਨੀਆਂ ਕਿੰਨੀਆਂ ਇੰਨੀ ਨੌਲਣਾ ਕਰਦੀ, ਇੰਨੀ ਨੌਲਣਾ ਕਰਦੀ, ਉਹ ਨਾ ਇੱਥੇ ਵੜੇ। ਦੱਸ ਵੀ ਉਹਦੇ ਪੇਕੇ ਆ, ਉਹਨੇ ਆਉਣਾ ਨੀਗਾ? ਇਹ ਕਿੱਦਾਂ ਦੀ ਗੱਲ ਹੋਈ ਭਲਾ? ਹੱਦ ਨੂੰ ਹੱਥ ਲਾਇਆ ਇਸ ਬ- ਜਨਾਨੀ ਨੇ। ਹੈਂ, ਤੂੰ ਜਾਨੀ ਆ, ਤੈਨੂੰ ਨੀ ਪਤਾ ਵੀ ਪੇਕਿਆਂ ਦੇ ਘਰ ਜਾਈਏ ਤੇ ਮਾਂ ਪਿਓ ਨੂੰ ਚਾਅ ਹੁੰਦਾ ਵਾ? ਏਦਾਂ ਹੀ ਉਹਨੂੰ ਵੀ ਚਾਅ ਵਾ ਵੀ ਮੈਂ ਵੀ ਜਾਵਾਂ, ਆਪਣੇ ਮਾਂ ਪਿਓ ਕੋਲ ਮਿਲ ਕੇ ਆਵਾਂ, ਆਪਣੇ ਭਰਾਵਾਂ ਭਰਜਾਈਆਂ ਨੂੰ। ਹੱਦ ਹੀ ਆ ਤੁਹਾਡੇ ਵਾਲੀ।
ਮੰਮੀ, ਭਾਬੀ ਬੜਾ ਬੋਲਣ ਦੀ ਸੀ, ਕੀ ਗੱਲ ਹੋ ਗਈ?
ਹਾਂ, ਨੀ ਕੀ ਤੈਨੂੰ ਧੀਏ ਦੱਸਾਂ, ਭਾਬੀ ਬੋਲਦੇ, ਭਾਬੀ ਤੇ ਬੋਲਦੀ ਰਹਿੰਦੀ ਆ, ਉਹਨੂੰ ਤਾਂ ਕੰਮ ਹੀ ਹੋਰ ਕੋਈ ਨੀ।
ਹੁਣ ਕਿਹੜੀ ਗੱਲੋਂ ਬੋਲਣ ਦੇ ਸੀ?
ਹੁਣ ਇਸੇ ਗੱਲੋਂ ਹੀ ਕੁੜੀ ਨੂੰ ਸੱਦ ਲੈਣੀ ਆ ਤੀਜੇ ਕੁ ਦਿਨ, ਫਿਰ ਕੱਪੜੇ ਬਣਾਉਣ ਬਹਿ ਜਾਂਦੀ ਆ, ਕਦੀ ਉਹਨੂੰ ਸੂਟ ਬਣਾ ਦੋ ਗਰਮ, ਕਦੀ ਉਹਨੂੰ ਠੰਡਾ ਬਣਾ ਦੋ।
ਲੈ ਦੱਸ,
ਤੇ ਮੈਂ ਕਿਹਾ ਧੀ ਆ, ਆਈ ਆ, ਤੈਨੂੰ ਦੇਣਾ ਨੀ ਬਣਾ ਕੇ? ਤੈਨੂੰ ਕੀ ਤਕਲੀਫ ਆ ਇਸ ਗੱਲ ਦੀ?
ਲੈ ਦੱਸ, ਮੇਰਾ ਆਪਣਾ ਘਰ ਹੈ, ਮੈਂ ਇੱਥੇ ਆ ਨਹੀਂ ਸਕਦੀ? ਇਹਨੂੰ ਕੀ ਪੀੜ ਪੈਂਦੀ ਹੈ? ਇਹ ਨਹੀਂ ਜਾਂਦੀ ਆਪਣੇ ਪੇਕੇ?
ਆਪਣੇ ਘਰ ਰਹਿੰਦੀ ਨੀ ਇਹ, ਝੱਟ ਦੌੜਦੀ ਆ ਤੇ ਇੱਥੇ ਦੌੜਦੀ ਆ ਤੇ ਇੱਥੇ। ਲੈ
ਉਹ ਤੇ ਮੈਨੂੰ ਮੇਰੀ ਸੱਸ ਨੇ ਭੇਜਿਆ, ਕਹਿੰਦੀ ਚੱਲ ਲੈ ਆ ਜਿੰਨੇ ਦਿਨ ਰਹਿਣਾ ਹੈਗਾ, ਹਜੇ ਉਹ ਕੁਛ ਨਹੀਂ ਕਹਿੰਦੇ ਹੈਗੇ।
ਇਹੋ ਗੱਲ ਤੇ ਉਹ ਕਹਿਣ ਡਈ ਆ, ਇਹ ਵੀ ਇਹੋ ਗੱਲ ਕਹਿੰਦੀ ਆ ਵੀ ਸੱਸ ਵੀ ਓਦਾਂ ਦੀ ਆ ਜਿਹੜੀ ਝੱਟ ਹੀ ਤੋਰ ਦਿੰਦੀ ਆ।
ਤੇ ਆਹੋ, ਤੇ ਇਹ ਥੋ- ਇਹ ਨਹੀਂ ਜਾਂਦੀ, ਇਹ ਵੀ ਤੇ ਦੋ ਦੋ ਮਹੀਨੇ ਲਾ ਕੇ ਆਂਦੀ ਹੈ ਨਾ।
ਮੈਂ ਤੇ ਆਖਿਆ, ਮੈਂ ਕਿਹਾ ਤੂੰ ਨੀ ਜਾਂਦੀ, ਤੂੰ ਆਪਣੇ ਮਾਂ ਪਿਓ ਦੇ ਘਰ ਜਾਂਦੀ ਤੇ ਉਹ ਵੀ ਆਪਣੇ ਮਾਂ ਪਿਓ ਦੇ ਘਰ ਆਉਂਦੀ, ਫਿਰ ਕੀ ਹੋਇਆ?
ਆਹੋ ਮੰਮੀ, ਤਾਂ ਹੀ ਮੇਰਾ ਨਾ ਇੱਥੇ ਰਹਿਣ ਨੂੰ ਜੀਅ ਨਹੀਂ ਕਰਦਾ, ਆਹੀ ਗੱਲਾਂ ਨਹੀਂ ਉਹ ਮੈਨੂੰ ਚੰਗੀਆਂ ਲੱਗਦੀਆਂ ਭਾਬੀ ਦੀਆਂ।
ਹੁਣ
ਦੱਸ, ਤੇਰੀ ਕੱਲੀ ਕੱਲੀ ਨਨਾਣ ਹੈ, ਜੇ ਆ ਜਾਂਦੀ ਤੂੰ ਸਗੋਂ ਖੁਸ਼ ਹੋ ਕੇ ਮਿਲ, ਪਰ ਨਾ ਆ ਨਾ ਨਹੀਂ, ਇਹਨੇ ਨੱਕ ਵੱਟਣੀ ਹੀ ਵੱਟਣੀ ਜਦੋਂ ਵੀ ਮੈਂ ਆਣਾ।
ਇਹੋ ਤੇ ਗੱਲ ਭੈਣ ਧੀਏ ਮੈਂ ਕਹਿਣ ਡਈ ਆ ਵੀ ਦੱਸ ਤੁਸੀਂ ਸਗੋਂ ਚਾਅ ਕਰਦਾ ਬੰਦਾ ਧੀ ਭੈਣ ਦਾ, ਪਰ ਨਹੀਂ ਉਹ ਨੀ ਕਰਦੀ ਚਾਅ ਚੂ, ਉਹਨੂੰ ਤੇ ਇਹ ਆ ਵੀ ਉਹ ਆਵੇ ਨਾ ਇੱਥੇ, ਕਿਤੇ ਆਵੇ ਸਾਲਾਂ ਬੱਧੀ।
ਉਹੀ ਤੇ ਗੱਲ ਹੈਗੀ, ਤੇ ਕਿਹੜਾ ਚਾਅ। ਮੈਂ ਮੰਮੀ ਚੱਲ ਹੀ ਜਾਣਾ ਸਵੇਰੇ, ਮੈਂ ਰਹਿਣਾ ਹੀ ਨਹੀਂ ਏਦਾਂ, ਮੈਂ ਕਿੰਨੀ ਕੁ ਦੇਰ ਗੱਲਾਂ ਸੁਣੀ ਜਾਣੀਆਂ। ਹਜੇ ਮੇਰੀ ਸੱਸ ਨੂੰ ਨਹੀਂ ਪਤਾ ਹੈਗਾ, ਜੇ ਮੇਰੀ ਸੱਸ ਨੂੰ ਪਤਾ ਲੱਗੇ ਤੇ ਉਹ ਤੇ ਫਿਰ ਕਵੇ ਨਾ ਕਿ ਤੂੰ ਉੱਥੇ ਕਿਉਂ ਜਾਂਦੀ, ਇੱਥੇ ਤੈਨੂੰ ਸਾਰਾ ਕੁਛ ਹੀ ਮਿਲਦਾ, ਅ, ਖਾਣ ਨੂੰ ਤੈਨੂੰ ਰੋਟੀ ਪਾਣੀ ਕੱਪੜਾ ਲੀੜਾ ਸਭ ਕੁਛ ਮਿਲਦਾ ਹੈ, ਤੇ ਤੂੰ ਫਿਰ ਉੱਥੇ ਕਿਉਂ ਜਾਂਦੀ ਹੈ?
ਚਲੋ ਪੁੱਤ, ਤੂੰ ਕਿਹੜੀ ਕੱਪੜੇ ਲੀੜੇ ਲੈਣ ਆਉਂਦੀ ਆ? ਉਹ ਤੇ ਮੈਂ ਆਪਣੀ ਮਰਜ਼ੀ ਨਾਲ ਆਉਂਦੀ ਆ ਵੀ ਚਲੋ ਧੀ ਆ ਤੇ ਉਹਨੂੰ ਦੇਣਾ ਵਾ।
ਉਹੀ ਤੇ ਗੱਲ ਆ।
ਇਹਦੇ ਮਗਰ ਲੱਗ ਕੇ ਨੀ ਆਉਣਾ ਤੂੰ, ਕਿਉਂ ਨੀ ਆਉਣਾ ਤੂੰ? ਜਦੋਂ ਮੈਂ ਜਿੰਨਾ ਚਿਰ ਜੀਣੀ ਆ ਨਾ, ਉਹਨਾਂ ਚਿਰ ਤੁਸੀਂ ਆਉਣਾ ਹੀ ਆਉਣਾ, ਬਾਅਦ ਚ ਵੇਖੀ ਜਾਊ ਜੋ ਹੋਊ।
ਮੈਂ ਤੇ ਮੰਮੀ ਮੈਂ ਤੇ ਮੰਮੀ ਤੁਹਾਡੇ ਕਰਕੇ ਆਨੀ ਕਿ ਚੱਲ ਮੰਮੀ ਦਾ ਮਨ ਹੋਰ ਦਾ ਹੋਰ ਹੋ ਜਾਂਦਾ, ਕਿ ਧੀਆਂ ਨਾਲ ਤੁਹਾਨੂੰ ਪਤਾ ਦੁੱਖ ਸੁੱਖ ਫੋਲ ਲੈਣੇ ਹੁੰਦੇ ਮਾਵਾਂ ਨੇ ਵੀ। ਮੈਂ ਤੇ ਤਾਂ ਨਹੀਂ, ਹੁਣ ਇਹ ਕਾਹੇ ਜੋਗੀ ਨਹੀਂ ਹੈਗੀ, ਜੇ ਚੰਗੀ ਹੋਵੇ ਤੇ ਮੈਂ ਇਹਨਾਂ ਬਹਿ ਕੇ ਨਾ ਗੱਲਾਂ ਕਰਾਂ, ਸਾਰਾ ਇਹਨਾਂ ਵੀ ਸਾਰੇ ਸਲਾਹਾਂ ਕਰਾਂ ਹਨਾ, ਭਾਬੀ ਏਦਾਂ ਭਾਬੀ ਏਦਾਂ, ਪਰ ਇਹ ਇੰਨੇ ਜੋਗੀ ਹੈ ਹੀ ਨਹੀਂ ਹੈ।
ਹੁੰਦਾ ਹੀ ਆ ਕਿ ਆਹੋ। ਹੂੰ
ਇਹ ਤਾਂ ਸਗੋਂ ਮੈਨੂੰ ਉਲਟ ਕਹਿੰਦੀ ਹੈ ਕਿ ਇੱਥੇ ਆਂਦੀ ਕਿਉਂ ਹੈ।
ਇਹੋ ਤੇ ਗੱਲ ਵਾ ਧੀਏ, ਹੁਣ ਕੀ ਕਰੀਏ ਫਿਰ?
ਨਹੀਂ, ਮੈਨੂੰ Lakhbir ਦਾ ਫੋਨ ਆ, ਮਿਸ ਕਾਲ ਆਈ ਹੈ, ਤੇ ਮੈਂ ਕਰਦੀ ਹਾਂ ਉਹਨਾਂ ਨੂੰ ਫੋਨ ਤੇ ਕਹਿੰਦੀ ਹਾਂ ਕਿ ਮੈਨੂੰ ਲੈ ਜਿਓ ਆਣ ਕੇ।
ਹਾਂ, ਆਹ ਚਲੀ ਜਾਣਾ ਧੀਏ, ਤੂੰ ਬੈਠੀ ਰਹਿਣਾ ਇੱਥੇ।
ਮੰਮੀ ਚਾਰ ਪੰਜ ਦਿਨ ਹੋ ਗਏ ਇਹਦੀਆਂ ਗੱਲਾਂ ਸੁਣਨ ਨੂੰ, ਇੱਥੇ ਬਹਿਣਾ ਹੈਗਾ, ਕਿੰਨੀਆਂ ਤਾਂ ਦੀਆਂ ਤਾਂ ਗੱਲਾਂ ਕਰਦੀ ਹੈ, ਕਿਹੜੀ ਘੱਟ ਹੈ।
ਇਹ ਇਹ ਇਹਦੇ
ਮੈਂ ਨਾਲੇ ਨਾ ਵੀਰ ਜੀ ਨਾਲ ਵੀ ਗੱਲ ਕਰਨੀ ਆ ਹੁਣ ਕਿ ਮੈਂ ਗਾਂਹ
ਇਹਦੇ ਮਗਰ ਲੱਗ ਕੇ ਤੂੰ ਤਾਂ ਜਾਣਾ ਵਾ, ਇਹਦੀ ਕਿਹੜੀ ਗੱਲ ਵਾ? ਇਹ ਤਾਂ ਗੱਲਾਂ ਕਰਦੀ ਰਹਿੰਦੀ ਆ। ਹੁਣ ਇਹ ਗੱਲਾਂ ਕਰੂਗੀ ਤਾਂ ਤਾਂ ਤੂੰ ਆਉਣਾ ਨੀਗਾ ਆਪਣੇ ਇੱਥੇ ਮਾਂ ਪਿਓ ਦੇ ਘਰ।
ਆਹ
ਉਹ ਗੱਲ ਨਹੀਂ ਹੁੰਦੀ ਮੰਮੀ, ਤੁਹਾਨੂੰ ਪਤਾ ਇੱਕ ਵਾਰ ਜਿਹੜੇ ਮੂੰਹੋਂ ਗੱਲ ਨਿਕਲ ਜੇ ਉਹ ਵਾਪਸ ਨਹੀਂ ਜਾਂਦੀ, ਫਿਰ ਬੰਦਾ ਜੇ ਸੁਣ ਲੈਂਦਾ ਫਿਰ ਉਹਨੂੰ ਜ਼ਿਆਦਾ ਦੁੱਖ ਲੱਗਦਾ।
ਉਹ ਤਾਂ ਤੇਰੀ ਗੱਲ ਠੀਕ ਧੀਏ, ਠੀਕ ਵਾ ਗੱਲ, ਕੀ ਕਰਾਂ ਹੁਣ ਫਿਰ ਮੈਂ।
ਕੋਈ ਨਹੀਂ, ਮੈਂ ਮੰਮੀ ਤਿਆਰੀ ਕਰਦੀ ਹਾਂ, ਸਵੇਰੇ ਫਿਰ ਮੈਂ ਚਲੇ ਜਾਣਾ। ਮੈਂ Lakhbir ਨੂੰ ਨਾਲੇ ਫੋਨ ਕਰ ਦਿੰਨੀ ਆ।
ਨੀ ਚੱਲ ਪੁੱਤ, ਨੀ ਚੱਲ ਪੁੱਤ, ਚਲੇ ਜਾਣਾ, ਰਹਿਣ ਦੇ, ਫੋਨ ਕਾਹਨੂੰ ਕਰਨਾ ਵਾ, ਆਪੇ ਹੀ ਉਹਨੇ ਆ ਜਾਣਾ ਸੀ ਲੈਣ ਕਿਸੇ ਦਿਨ।
ਆਹੋ, ਨਹੀਂ ਦੱਸ ਤੇ ਦੇਵਾਂਗੇ ਸਵੇਰੇ ਆ ਜਿਓ ਟਾਈਮ ਨਾਲ ਲੈਣ, ਡਿਊਟੀ ਤੇ ਜਾਂਦੇ ਹੀ ਆਉਂਦੇ ਹੋਏ ਲੈ ਆਉਣ ਲੈ ਆਉਣਗੇ ਫਿਰ।
ਆਹ ਦੱਸ, ਚੰਗਾ ਇਹਨੂੰ ਤਾਂ ਠੰਡ ਪੈ ਜਾਊਗੀ ਨਾ, ਚੱਲ ਜੇਗੀ ਤੇ ਇਹਨੂੰ ਠੰਡ ਪੈ ਜਾਊਗੀ।
ਚਲੋ ਕੋਈ ਨਹੀਂ, ਤੁਸੀਂ ਬੈਠੋ ਤੇ ਮੈਂ ਕਰਾਂ ਤਿਆਰੀ।
ਇਹਨੂੰ ਤਾਂ ਇੰਨੀ ਬੁਰੀ ਲੱਗਦੀ ਆ ਮੇਰੀ ਕੁੜੀ ਵੀ ਕੋਈ ਹਿਸਾਬ ਹੀ ਨਹੀਂ। ਤੇ ਆਂਦੀ ਵੀ ਮੈਨੂੰ ਕੁੜੀ ਅੱਖੀਂ ਨਾ ਲੱਭੇ, ਕੁੜੀ ਨਾ ਇੱਥੇ ਵੜੇ, ਕੱਲੀ ਪ੍ਰਧਾਨ ਮੈਂ ਰਵਾਂ, ਜਿੱਦਾਂ ਮਰਜ਼ੀ ਕਰਾਂ। ਦੱਸ ਕੀ ਕਰਨਾ ਫਿਰ ਹੁਣ, ਮੇਰੇ ਵੀ ਕੀ ਵੱਸ ਦੀ ਗੱਲ ਆ, ਕਿੰਨਾ ਕੁ ਇਹਦੇ ਨਾਲ ਸਿਰ ਅੜਾਵਾਂ ਮੈਂ। ਚਲੋ ਜਾਣਾ ਹੀ ਆ ਧੀਆਂ ਨੇ ਆਪਣੇ ਘਰ ਵਿਚਾਰੀਆਂ, ਇੱਥੇ ਬਹਿ ਰਹਿਣਾ।
ਚੱਲ ਕੰਮ ਖਤਮ ਹੋ ਗਿਆ ਵਾ। ਕਿੰਨੇ ਦਿਨ ਹੋ ਗਏ ਗੱਲ ਕੀਤੀ ਨੂੰ। ਇੱਦਾਂ ਕਰਦੀ ਮੰਮੀ ਨੂੰ ਫੋਨ ਲਾਉਂਦੀ ਆ। ਅੱਠ ਹੀ ਵਜੇ ਹਲੇ ਕਿਹੜਾ ਸੁੱਤੇ ਹੋਣੇ ਆ, ਰੋਟੀ ਪਾਣੀ ਖਾ ਕੇ ਵਿਹਲੇ ਹੋਏ ਹੋਣੇ ਆ। ਹੈਲੋ, ਸਤਿ ਸ਼੍ਰੀ ਅਕਾਲ ਮੰਮੀ। ਹੋਰ ਕੀ ਹਾਲ ਚਾਲ? ਹਾਂ ਠੀਕ ਠਾਕ। ਕਿੱਦਾਂ ਚੱਲਦਾ ਕੰਮ ਕਾਰ? ਅੱਛਾ ਅੱਛਾ ਅੱਛਾ। ਕੀ ਕਰਦੇ, ਰੋਟੀ ਖਾ ਲਈ? ਠੀਕ ਹੈ। ਨਹੀਂ ਮੈਂ ਵੀ ਕੁਛ ਨਹੀਂ, ਬਸ ਹੁਣੇ ਸਹਿਜ ਸੁੱਤਾ ਸੀ ਤੇ ਵਿਹਲੀ ਹੋਈ ਸੀ ਮਾੜੀ ਜਿਹੀ। ਮੈਂ ਕਿਹਾ ਚੱਲ ਦਿਨੇ ਤਾਂ ਟਾਈਮ ਨਹੀਂ ਲੱਗਦਾ ਤੇ ਲੰਮੇ ਲੱਗੀ ਸੀ ਬਸ ਪੈਣ। ਮੈਂ ਕਿਹਾ ਚੱਲ ਇਸ ਵੇਲੇ ਮੰਮੀ ਨਾਲ ਘੜੀ ਗੱਲ ਕਰ ਲੈਂਦੀ ਹਾਂ। ਹਾਂਜੀ ਹਾਂਜੀ। ਠੀਕ ਹੈ ਠੀਕ ਹੈ। ਹੋਰ ਕਿੱਦਾਂ ਸਿਹਤਾਂ ਠੀਕ ਠਾਕ? ਅੱਛਾ ਅੱਛਾ ਅੱਛਾ। ਡੈਡੀ ਤੇ ਵੀਰਾ ਕਿੱਦਾਂ? ਠੀਕ, ਚਲੋ ਵਧੀਆ ਚਾਹੀਦਾ। ਅੱਛਾ, ਹੋਰ ਭਾਬੀ ਕਿੱਦਾਂ ਫਿਰ? ਚੱਲ ਵਧੀਆ, ਠੀਕ ਠਾਕ ਆ ਜੇ। ਹੈਗੇ ਲਾਗੇ ਸੁ- ਸੁੱਤੇ ਆ ਕਿ ਜਾਗਣ ਡੇ ਆ? ਅੱਛਾ ਅੱਛਾ ਅੱਛਾ, ਪਿੰਡ ਗਏ ਆ? ਠੀਕ ਹੈ ਠੀਕ ਹੈ। ਕਿ- ਕਿੱਦਣ ਦੇ? ਅੱਛਾ, ਹਫ਼ਤਾ ਹੋ ਗਿਆ। ਠੀਕ ਹੈ ਠੀਕ ਹੈ ਠੀਕ। ਚਲੋ ਕੋਈ ਗੱਲ ਨਹੀਂ, ਜਾਣਾ ਵੀ ਚਾਹੀਦਾ ਆ। ਆਹ ਮਾਸੀ ਜੀ ਹੁਣਾਂ ਨੂੰ ਵਿੱਚ ਵੀ ਅੱਗੇ ਲਾਉਣਾ ਚਾਹੀਦਾ। ਵਿਆਹ ਹੋ ਗਿਆ ਦਾ ਮਤਲਬ ਇਹ ਥੋੜ੍ਹੀ ਕਿ ਜਾਣਾ ਹੀ ਨਹੀਂ। ਠੀਕ ਹੈ ਠੀਕ ਹੈ ਠੀਕ। ਹੋਰ ਕੋਈ ਹੋਰ ਗੱਲਬਾਤ?
ਅੱਛਾ ਅੱਛਾ ਅੱਛਾ, ਆਹੋ ਮੈਂ ਜਦੋਂ ਉੱਦਣ ਆਈ ਸੀ ਆਹੋ ਗੱਲ ਤੇ ਕੀਤੀ ਸੀ ਟਿਊਸ਼ਨ ਸੈਂਟਰ ਬਾਰੇ। ਹਾਂਜੀ, ਦੱਸਣ ਡੇ ਸੀ ਭਾਬੀ ਜੀ। ਅੱਛਾ ਅੱਛਾ ਅੱਛਾ, ਚਲੋ ਵਧੀਆ ਜੇ ਤੇ ਓਪਨ ਕਰ ਲਿਆ। ਵਧੀਆ ਮੰਮੀ, ਪੜ੍ਹੇ ਲਿਖੇ ਹੈਗੇ ਆ, ਚਲੋ ਆਪਣੀ ਜਿਹੜੀ ਮਿਹਨਤ ਕੀਤੀ ਪੜ੍ਹਾਈ ਤੇ ਕਿਸੇ ਕੰਮ ਆਉਣਗੇ, ਨਾਲੇ ਆਪਣਾ ਕਮਾਉਣਗੇ, ਨਾਲੇ ਇਹ ਆ ਕਿ ਟਾਈਮ ਪਾਸ ਹੋ ਜਾਇਆ ਕਰੂਗਾ। ਹਾਂਜੀ ਹਾਂਜੀ, ਉਹੀ ਤੇ ਕਿਹਾ ਨਾ ਮੰਮੀ, ਨਾਲੇ ਕਿਸਮਤ ਵਾਲੀ ਆ, ਹੁਣ ਪੜ੍ਹੀ ਲਿਖੀ ਆ, ਤੁਸੀਂ ਖੋਲ੍ਹਦੇ ਲੱਗੇ ਹੋ ਤੇ ਚਲੋ ਉਹਦੇ ਵੀ ਅਗਲੀ ਦਾ ਨਾਲ ਤਾਂ ਟਾਈਮ ਲੰਘ ਜੂ, ਨਾਲੇ ਪੜ੍ਹਾਈ ਦਾ ਮੁੱਲ ਪੈ ਜੂ। ਆ ਮੇਰੀ ਵੇਖ ਲਓ ਕਿਸਮਤ, ਮੈਂ ਵੀ ਤੇ ਕਿੰਨਾ ਪੜ੍ਹੀ ਆ, ਕੀ ਆ ਜਾ ਕੇ ਸੱਸ ਮੇਰੀ ਘਰ ਦੇ ਕੰਮ ਜੋਗੀ ਆ। ਹਾਂਜੀ, ਇਹ ਤੇ ਫਿਰ ਮੰਮੀ ਚਲੋ ਆਪੋ ਆਪਣੀ ਸੋਚ ਹੀ ਹੈ ਨਾ ਕਿ ਨੂੰਹ ਨੂੰ ਨੂੰਹ ਬਣਾ ਕੇ ਰੱਖਣਾ ਜਾਂ ਧੀ। ਚਲੋ ਤੁਸੀਂ ਭਾਬੀ ਨੂੰ ਧੀ ਬਣਾ ਕੇ ਰੱਖਿਆ ਹੈ, ਬੜੀ ਵਧੀਆ ਗੱਲ ਆ, ਚਾਹੀਦਾ ਵੀ ਆ। ਹਾਂਜੀ ਹਾਂਜੀ, ਨਹੀਂ ਠੀਕ ਆ ਮੰਮੀ, ਹੁਣ ਉਹੀ ਤੁਹਾਡੇ ਕੋਲ ਰਹਿੰਦੇ ਆ, ਸਾਰਾ ਕੁਛ ਕਰਦੀ ਵੇਖਦੀ ਚੱਕਦੀ, ਧੀ ਤੇ ਅਸਲੀ ਉਹੀ ਆ, ਅਸੀਂ ਤਾਂ ਪ੍ਰਾਹੁਣਿਆਂ ਵਾਂਗੂ ਆਉਣਾ। ਅੱਛਾ ਅੱਛਾ ਅੱਛਾ। ਆਉਣਾ ਕੀ ਆ ਮੰਮੀ, ਤੁਹਾਨੂੰ ਪਤਾ ਨਿਆਣਿਆਂ 'ਚ ਟਾਈਮ ਨਹੀਂ ਲੱਗਦਾ। ਠੀਕ ਆ ਠੀਕ, ਚੱਲ ਫਿਰ ਮੰਮੀ ਮੈਂ ਕਰਦੀ ਆ, ਮੇਰੇ ਖਿਆਲ 'ਚ ਸਹਿਜ ਉੱਠ ਪਿਆ ਵਾ। ਆਓ ਮੈਂ ਵੇਖਦੀ, ਕੋਈ ਨਹੀਂ ਮੈਂ ਫਿਰ ਫਿਰ ਕਦੇ ਆਊਂਗੀ ਜਾਂ ਫਿਰ ਫੋਨ ਕਰੂੰਗੀ। ਠੀਕ ਆ ਠੀਕ, ਚਲੋ ਠੀਕ, ਸਤਿ ਸ਼੍ਰੀ ਅਕਾਲ। ਚੱਲ ਮੰਮੀ ਨਾਲ ਗੱਲ ਹੋ ਗਈ, ਪਹਿਲਾਂ ਮੈਂ ਸਹਿਜ ਵੇਖਾਂ।